ਕਹਿੰਦੇ ਹੀਰੋ ਨੇ ਹੀਰੋ ਹੀ ਰਹਿਣਾ। ਤੁਸੀਂ ਭਾਵੇਂ ਉਹਨੂੰ ਲੱਖ ਵਿਲਨ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕਰ ਲਓ, ਜਿਹੜਾ ਹੀਰੋ ਹੁੰਦਾ ਨਾ ਅਸਲ ਦੇ ਵਿੱਚ, ਆਪਣੀ ਅਸਲ ਜ਼ਿੰਦਗੀ ਦੇ ਵਿੱਚ, ਉਹ ਹਮੇਸ਼ਾ ਹੀਰੋ ਹੀ ਰਹਿੰਦਾ। ਆਪਾਂ ਤੁਹਾਨੂੰ ਦਿਖਾਉਨੇ ਆ ਹੁਣ ਹੋਰਾਂ ਸਟੇਟਾਂ ਦੇ ਵਿੱਚ ਜਦੋਂ ਆਪਦਾ ਕੋਈ ਕੁਦਰਤੀ ਆਪਦਾ ਆਉਂਦੀ ਹੈ, ਕੋਈ ਮੁਸ਼ਕਲ ਆਉਂਦੀ ਹੈ, ਤਾਂ ਜਿਹੜੀ ਪਾਣੀ ਦੀ ਬੋਤਲ ਆ ਕਹਿੰਦੇ ਢਾਈ ਢਾਈ ਸੌ ਦੀ ਵਿਕਣੀ ਸ਼ੁਰੂ ਹੋ ਜਾਂਦੀ। ਆਪਾਂ ਖੁਦ ਵੀ ਇਹ ਕਈ ਵਾਰੀ ਦੇਖਿਆ। ਤੇ ਆਹ ਤੁਸੀਂ ਦੇਖ ਸਕਦੇ ਆ, ਇਹ ਹੈਗਾ ਤੁਹਾਡਾ ਆਪਣਾ ਕੈਂਪ ਸੁਲਤਾਨਪੁਰ ਲੋਧੀ। ਆ ਤੁਸੀਂ ਦੇਖ ਸਕਦੇ ਆ ਨਾ, ਪਾਣੀ ਦੇ ਢੇਰਾਂ ਦੇ ਢੇਰ ਲੱਗੇ ਹੋਏ ਨੇ। ਕਈ ਟਰਾਲੀਆਂ ਪਿੰਡਾਂ 'ਚ ਵੰਡੀਆਂ ਜਾ ਚੁੱਕੀਆਂ ਨੇ ਤੇ ਕਈ ਫਿਰੋਜ਼ਪੁਰ ਵਾਲੇ ਪਾਸੇ ਜਿਹੜਾ ਹੜ੍ਹ ਆਇਆ ਵਾ, ਕਈ ਟਰਾਲੀਆਂ ਉੱਧਰ ਜਾ ਚੁੱਕੀਆਂ ਨੇ। ਆ ਤੁਸੀਂ ਦੇਖ ਰਹੇ ਹੋ, ਪਾਣੀ ਦਾ ਕੋਈ ਅੰਤ ਹੀ ਨਹੀਂ, ਨਾ ਪਸ਼ੂਆਂ ਵਾਸਤੇ ਚਾਰੇ ਦਾ ਹੀ ਕੋਈ ਅੰਤ ਵਾ। ਆ ਦੇਖੀ ਚੱਲੋ ਤੁਸੀਂ, ਤੁਹਾਨੂੰ ਮੈਂ ਦਿਖਾ ਰਿਹਾ। ਜਿਹੜਾ ਅਸਲੀ ਹੀਰੋ ਆ ਨਾ, ਉਹਨੇ ਹੀਰੋ ਹੀ ਰਹਿਣਾ। ਲੱਖ ਉਹਨੂੰ ਵਿਲਨ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਵੇ, ਹੀਰੋ ਨੇ ਹਮੇਸ਼ਾ ਹੀਰੋ ਹੀ ਰਹਿਣਾ। ਪੂਰੀ ਦੁਨੀਆ ਦੇ ਵਿੱਚ ਪੰਜਾਬੀ ਹੀਰੋ ਨੇ ਹੀਰੋ, ਇਹਨਾਂ ਦਾ ਕੋਈ ਤੋੜ ਨਹੀਂ, ਇਹਨਾਂ ਦਾ ਕੋਈ ਜਵਾਬ ਨਹੀਂ। ਮੁਸੀਬਤ ਦੇ ਵੇਲੇ ਇਹ ਕਿਵੇਂ ਆਪਣੇ ਭੈਣਾਂ ਭਰਾਵਾਂ ਦੇ ਨਾਲ ਖੜਦੇ ਨੇ।